ਸਾਡੀ ਸਰਦਾਰੀ ਦੇ ਬਾਰੇ ਅੱਜਪਾ ਉਹ ਆਪਣੇ ਪਿੰਡ ਜੱਦੀ ਪਿੰਡ ਯਾਤਰੀ ਦੇ ਵਿਚ ਆਇਆ ਇਹ ਸਾਡੀ ਕਰਮ ਭੂਮੀ ਵੀ ਆ ਔਰ ਇਸ ਨਗਰ ਦੀ ਮਿੱਟੀ ਨੇ ਬਹੁਤ ਕੁਝ ਸਾਡੇ ਪਰਿਵਾਰ ਨੂੰ ਦਿੱਤਾ ਜਿਹਦਾ ਮੈਂ ਸਮਝ ਨਾ ਕਰਦਾਂ ਜ਼ਿੰਦਗੀ ਵੀ ਘਾਰ ਨਹੀਂ ਸਕਾਂਗੇ ਸੋ ਅੱਜ ਮੇਰਾ ਮਨਸੀਬ ਇਹ ਇਸ ਨਗਰ ਦੇ ਵਿੱਚ ਸਿਹਤ ਸੂਜਦਾ ਜਿਹੜੀਆਂ ਨੇ ਉਹ ਮੁਕਬਲ ਹੋ ਸਭ ਤੋਂ ਪਹਿਲਾਂ ਇਥੇ ਆਲਰੇਡੀ ਹੈਲਥ ਸੈਂਟਰ ਜਿਹੜਾ ਉਹ ਚੱਲ ਰਿਹਾ ਸੀਗਾ ਉਹਦੇ ਨਾਲ ਆਮ ਆਦਮੀ ਕਲੀਨਿਕ ਵੀ ਖੋਲ ਦਿੱਤਾ ਜਦੇ ਨਾਲ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਤੇ 46 43 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ ਅੱਜ ਆਪਾਂ ਹੈਲਥ ਵੈਲਨੈਸ ਸੈਂਟਰ ਦਾ ਪਹੀ ਪੱਥਰ ਜਿਹੜਾ ਉਹ ਰੱਖਿਆ ਇਹ ਜਿਹੜਾ ਸੈਂਟਰ ਆ 35 ਲੱਖ ਦੀ ਕੀਮਤ ਦੇ ਨਾਲ ਇਹ ਤਿਆਰ ਹੋਊਗਾ ਇਹਦੇ ਵਿੱਚ ਬਕਾਇਦਾ ਦੋ ਕਮਰੇ ਇੱਕ ਹਾਲ ਇਹ ਸਾਰੀਆਂ ਚੀਜ਼ਾਂ ਬਣਨਗੀਆਂ ਇੱਥੇ ਸਾਡੇ ਕਮਿਊਨਿਟੀ ਹੈਲਥ ਆਫੀਸਰ ਨਰਸਸ ਸਟਾਫ ਨਰਸ ਐਨ ਐਮ ਇਹ ਸਾਰੇ ਬੈਟਣਗੇ ਤਾਂ ਕਿ ਜਿਹੜੀਆਂ ਕੋਈ ਬਿਮਾਰੀਆਂ ਨੇ ਕੋ ਹਾਰਟ ਦੀਆਂ ਕੋ ਸ਼ੂਗਰ ਦੀਆਂ ਕੋ ਬੀਪੀ ਦੀਆਂ ਔਰ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਗਰਭਵਤੀ ਨੇ ਉਹਦੇ ਟੈਸਟ ਵਾਸਤੇ ਇਹ ਸੈਂਟਰ ਜਿਹੜਾ ਉਹ ਬਹੁਤ ਮੈਸਮੇ ਮੈਂ ਵੀ ਸਹਾਇ ਹੋਏਗਾ ਔਰ ਇਹਦੇ ਹੈਲਥ ਵੈਲਨੈਸ ਸੈਂਟਰ ਦੇ ਚੱਲਣ ਦੇ ਨਾਲ ਹੁਣ ਜਿਹੜੀਆਂ ਇਹ ਸੇਵਾਵਾਂ ਦੀਆਂ ਸਾਰੀਆਂ ਇਹ ਸਹੂਲਤਾਂ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਉਪਲਬਧ ਹੋ ਗਈਆਂ ਨੇ ਇੱਥੇ ਸਬ ਸੈਂਟਰ ਵੀ ਆ ਇੱਥੇ ਆਮ ਆਦਿ ਕਲੀਨਿਕ ਵੀ ਆ ਔਰ ਹੈਲਥ ਵੈਲਨੈਸ ਸੈਂਟਰ ਜਿਹੜਾ 35 ਲੱਖ ਦੇ ਨਾਲ ਇਹ ਅੱਜ ਇਹਦਾ ਨੀ ਪੱਥਰ ਰੱਖਤਾ ਸਮਾਸ਼ ਕਰਦਾ ਬਾਦਵਾਲ ਸਾਹਿਬ ਤਿੰਨ ਕਿ ਮਹੀਨੇ ਚ ਤਿੰਨ ਕਿ ਮਹੀਨੇ ਚ ਨੂੰ ਕੰਪਲੀਟ ਕਰ ਦਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਦੇ ਲੋਕ ਇਹਦਾ ਫਾਇਦਾ ਉਠਾ ਸਕਣਗੇ ਇਹਦੇ ਨਾਲ ਨਾਲ ਹੀ ਅੱਜ ਆਪਾਂ ਸਾਧੂ ਚੱਕ ਪਿੰਡ ਦੇ ਵਿੱਚ ਵੀ ਹੈਲਥ ਐਂਡ ਵੈਲਨੈਸ ਸੈਂਟਰ 35 ਲੱਖ ਦੇ ਨਾਲ ਉੱਥੇ ਵੀ ਬਣਾਉਣ ਜਾ ਰਹੇ ਆ ਪਰ ਕੱਲ ਮੈਂ ਸ਼ਾਮ ਨੂੰ ਹਮਰਾਜਪੁਰ ਦੇ ਵਿੱਚ ਨੀ ਪਤਾ ਰੱਖ ਕੇ ਆਇਆ ਹੈਲਥ ਐਂਡ ਵੈਲਨੈਸ ਸੈਂਟਰ ਦਾ ਸੋ ਅੱਜ ਦੇ ਕੱਲ ਦੇ ਵਿੱਚ ਤਿੰਨ ਹੈਲਥ ਵੈਲਨੈਸ ਸੈਂਟਰ ਜਿਹੜੇ ਨੇ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਿੰਨ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੋ ਕਹਿਣ ਦਾ ਭਾਵ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ 2022 ਚ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਸਿਹਤ ਸੇਵਾਵਾਂ ਸਸਤੀਆਂ ਫ੍ਰੀ ਔਰ ਮਿਆਰੀ ਦਵਾਈਆਂ ਦੇ ਔਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਵਾਦਾ ਪੂਰਾ ਹੋਇਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਰੀਓ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬਰਦੀਸ਼ ਸਿੰਘ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਦਾਸਪੁਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਵਾਸਤੇ ਕੋਈ ਕਸਮ ਨਹੀਂ ਛੱਡੀ ਔਰ ਅੱਜ ਮੈਨੂੰ ਇਹ ਵੀ ਮਾਣ ਤੇ ਫਖਰ ਆ कि मेरा अपना जद्दी पिंड जिथे ਇਹਨਾਂ ਚੀਜ਼ਾਂ ਦੀ ਲੋੜ ਸੀ ਔਰ ਪਿਛਲੇ ਕਈ ਸਾਲਾਂ ਤੋਂ ਉਹ ਇਹਨਾਂ ਗੋਲਿਆ ਗਿਆ ਸੀਗਾ ਅੱਜ ਉੱਥੇ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਸ਼ੁਰੂ ਹੋ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 2.5 ਤੋਂ 3 ਕਰੋੜ ਰੁਪਏ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਔਰ ਚਾਰੇ ਪਾਸੇ ਅੱਜ ਨਗਰ ਦੇ ਵਿੱਚ ਕੰਮ ਲੱਗੇ ਨੇ ਸੋ ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ओंकार ਸਿੰਘ ਜੀ ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਨਗਰ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਕਤੀਤਾ ਜੀ ਇੱਥੇ ਆਈਆਂ ਨੇ ਸੋ ਮੈਂ ਸਾਰਿਆਂ ਦਾ ਨਾਂ ਨਾ ਲੈਂਦਾ ਹੋਇਆ ਇਸ ਨਗਰ ਦੇ ਇਸ ਨਹੀਂ ਵੀ ਪਤਵੰਤੇ ਨੇ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਾਸ ਇਸ ਨਗਰ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ ਜੋ ਵੱਧ ਤੋਂ ਵੱਧ ਪ੍ਰਾਲਣੇ ਹੋ ਸਕਣਗੇ ਇਸ ਨਗਰ ਲਈ ਤੇ ਸਮੁੱਚੇ ਹਲਕੇ ਵਾਸਤੇ ਉਹਦੇ 'ਚ ਕੋਈ ਕਸੀ ਤਸ ਨਹੀਂ ਛੱਡਾਂਗੇ ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਿਕਾਸ ਔਰ ਸੇਵਾ ਨੂੰ ਅੱਗੇ ਰੱਖ ਕੇ ਸਮੁੱਚੇ ਬਰਦਾਸਪੁਰ ਵਿਧਾਨ ਸਭਾ ਹਲਕੇ ਦੀ ਸੇਵਾ ਕਰਨਾ ਮੇਰੀ ਡਿਊਟੀ ਆ ਔਰ ਕਾਲਪੁਰਖ ਦਾ ਅਸ਼ੀਰਵਾਦ ਲੈ ਕੇ ਬਨਰਾਦ ਕੋਸ਼ਿਸ਼ ਕਰ ਰਿਹਾ ਕਿ ਵਿਕਾਸ ਦੀ ਗੱਡੀ ਕਿਤੇ ਰੁਕੇ ਨਾ ਤੇ ਬਰਦਾਸਪੁਰ ਵਿਧਾਨ ਸਭਾ ਹਲਕੇ ਦੇ ਹਰ ਕੋਨੇ ਦੇ ਵਿੱਚ ਵਿਕਾਸ ਜਿਹੜਾ ਉਹ ਅੱਗੇ ਆਵੇ ਤਾਂ ਕਿ ਲੋਕਾਂ ਦੀ ਜ਼ਿੰਦਗੀ ਸਜਾਈ ਨੀ ਹੋ ਸਕੇ ਲੋਕਾਂ ਦਾ ਜੀਵਨ ਸਤਾਰ ਉੱਪਰ ਚੁੱਕਿਆ ਜਾ ਸਕੇ ਔਰ ਲੋਗ ਇਸ ਜ਼ਿੰਦਗੀ ਦਾ ਆਨੰਦ ਲੈ ਸਕੇ ਕੀ ਆ ਨਾ ਪਰਸਾ ਦਾ ਜਿਹੜਾ ਲੜਨ ਕੀਤਾ ਜਾ ਰਿਹਾ ਰੱਖਦਾ ਪਹਿਲਾਂ ਤੇ ਮੈਂ ਬੈਲ ਸਾਹਿਬ ਦਾ ਬੜਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਪਿੰਡ ਨੂੰ ਸਭ ਤੋਂ ਅੱਗੇ ਰੱਖ ਕੇ ਕੋਈ ਵੀ ਇੱਥੇ ਚੀਜ਼ ਹੁੰਦੀ ਹੈ ਨਾ ਸਭ ਤੋਂ ਪਹਿਲਾਂ ਸਾਡੇ ਪਿੰਡ ਨੂੰ ਮਿਲਦੀ ਹੈ ਅੱਗੇ ਕੁ ਮਲਾਜ਼ਮ ਆਏ ਸੀਗੇ ਦੇਖਣ ਬੇਨਤੀ ਮਾਰਨ ਆਏ ਸੀਗੇ ਜੋ ਕਹਿੰਦੇ ਵੀ ਬੈਲ ਸਾਹਿਬ ਪਹਿਲਾਂ ਆਪਣੇ ਪਿੰਡ ਨੂੰ ਕਿਉਂ ਉਹਨਾਂ ਨੂੰ ਪਤਾ ਨਹੀਂ ਪਹਿਲਾਂ ਦੇ ਵੀ ਆਪਣੇ ਪਿੰਡ ਤੇ ਮਤਲਬ ਇਹ ਇਸ ਪਿੰਡ ਦੇ ਨੇ ਉਹ ਕਹਿੰਦੇ ਪਹਿਲਾ ਹਯਾਦ ਨੂੰ ਕਿਉਂ ਮਿਲਦਾ ਮੈਂ ਇਹ ਉਹਨਾਂ ਦਾ ਜਦੀ ਹਲਕੇ ਪਿੰਡ ਆ ਉਹਨਾਂ ਨੇ ਜੋ ਵੀ ਲਿਆਉਣਾ ਪਹਿਲਾਂ ਇੱਥੇ ਆਉਣਾ ਤੇ ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਇਸ ਹਸਪੀਟਲ ਲਈ ਇਹ ਮੁਲਾਜ਼ਮ ਸਾਰੇ ਬਾਹਰ ਬੈਂਦੇ ਸੀ ਧੁੱਪੇ ਬੈਂਦੇ ਸੀ ਤੇ ਇਹਨਾਂ ਦਾ ਇਹਨਾਂ ਦਾ ਵੀ ਬੜੀ ਮੁਸ਼ਕਲ ਸੀਗੀ ਇੰਜੈਕਸ਼ਨ ਲਾਉਣ ਦੀ ਤੇ ਮੈਂ ਤਿਲੋਂ ਧੰਨਵਾਦ ਕਰਦਾ ਮੈਨੂੰ ਲੱਗਦਾ ਕਿੰਨੇ ਕਿੰਨਾ ਸੋਚਣਾ ਲੱਗਦਾ ਠੀਕ ਨਮਨੋ ਦਿਖਾਈ ਪਿੱਛੇ ਜਿਹੜਾ ਚਾਰੋਂ ਨਾਲਾ ਪਿੱਛੇ ਉਹਦਾ ਪਿੱਛਾ ਉਹਨੂੰ ਕਰੇ ਤਾ ਜੀ ਪੂਰਾ ਸ਼ੌਟ ਦਿਖਾ ਦੇ ਲੰਬਾ बारीक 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 भी बारीक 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 <laughs> <रहे हो> <laughs> जी सार्या श्रीकाल जी सारों मैं डॉक्टर हेमंतोली कम्यूनिटी हैल्थ अफसर हयातनगर अज सा इत सेंटर से नींह पत्थर रखा गया जी ਬਿਲਕੁਲ ਸਾਨੂੰ ਇੱਥੇ ਬਰੀ ਪ੍ਰਸ਼ੰਸਾ ਆndi ਸੀ ਬਿਆਨ ਵਿੱਚ ਬੱਚਿਆਂ ਨੂੰ ਟੀਕੇ ਲਗਾਉਣ ਚ ਏਐਨਸੀ ਨੂੰ ਕਵਰ ਕਰਨ ਵਿੱਚ ਤੇ ਅੱਜ ਬੈ ਸਾਹਿਬ ਨੇ ਇੱਥੇ ਐਲਟਰਾ ਸੈਂਟਰ ਦਾ ਨੀ ਪੱਤਰ ਰੱਖਿਆ ਜੀ ਆਪਾਂ ਬਹੁਤ ਕੋਸ਼ਿਸ਼ਾਂ ਜੀ ਸਾਡੇ ਬਹੁਤ ਪ੍ਰੋਗਰੈਸ ਮੂਮੈਂਟ ਹੈ ਕਿ ਜੇ ਜੀ ਆਪਾਂ ਇਹ ਜਰੂਰਤ ਆਪਣਾ ਦੇ ਦੇਸੀ ਹੁਣ ਆਪਾਂ ਉਹ ਵਧੀਆ ਤਰੀਕਿਆਂ ਨਾਲ ਲੋਕਾਂ ਨੂੰ ਦੇ ਪਾਵਾਂਗੇ ਇਹ ਬਹੁਤ ਅੱਛਾ ਉਪਰਾਲਾ ਹੈ ਤੇ ਬਹੁਤ ਬਹੁਤ ਸ਼ੁਕਰੀਆ ਕਰਦਾ ਪ੍ਰਸ਼ਾਸਨ ਦਾ ਮੈਂ ਥੈਂਕ ਯੂ ਜੀ